99% ਖਿਡਾਰੀ ਲਾਉਂਦੇ ਹੋਣਗੇ, 99 ਤੋਂ 99.5 ਹੋ ਜਾਣਗੇ, 5 ਓਹਲਾ ਰਹੂਗਾ।
ਲਾਉਂਦੇ ਆ।
5 ਓਹਲਾ ਰਹੂਗਾ। ਐਂ ਕਹਿੰਦੇ ਅਸੀਂ ਨਹੀਂ ਲਾਉਂਦੇ, ਪਰ ਉਹਨਾਂ ਦੇ ਘਰੇ ਜਾ ਕੇ ਕਿਲੋ ਹਿਸਾਬ ਨਾਲ ਪਿਆ ਹੁੰਦਾ ਬਈ, ਪਹਿਲਾਂ ਸਟਾਕ ਕੀਤਾ।
ਬਾਤੀ ਪਿਆ ਹੁੰਦਾ।
ਉਹ ਬਸ
ਪੁਰਾਣਾ ਗਲ ਵਾਂਗੂ ਗਲ ਗਲ ਰੱਖਿਆ ਹੁੰਦਾ।
ਹਾਂ, ਪਰ ਉਹ ਚੀਜ਼ ਤਾਂ ਲੋਕ ਕਹਿੰਦੇ ਅਸੀਂ ਨਹੀਂ ਲਾਉਂਦੇ। ਲੋਕਾਂ ਨੂੰ ਕਮਲੇ ਬਣਾਉਣ ਵਾਸਤੇ ਬਈ ਇਹ ਵੀ ਕਹਿਣਾ ਪੈਂਦਾ। ਮੈਂ ਜੇ ਕਹਿੰਦਾ ਮੈਂ ਨਹੀਂ ਲਾਉਂਦਾ, ਮੈਂ ਲਾਉਣਾ ਬਈ, ਪਰ ਮੈਂ ਟੈਂਪਰੇਚਰ ਕਈ ਵਾਰ ਲਾਉਂਦਾ ਵੀ ਨਹੀਂ, ਇਹ ਵੀ ਨਹੀਂ ਮੈਂ ਨਹੀਂ ਲਾਉਂਦਾ ਵੀ ਨਹੀਂ, ਪਰ ਮੈਂ ਟੈਂਪਰੇਚਰ ਤੇ ਕਬੂਤਰ ਵੇਖਦਾ ਬਈ। ਹੁਣ ਮੇਰਾ ਕਬੂਤਰ 6:30 ਘਰੇ ਬੈਠੀ ਜਾਂਦਾ, ਮੈਂ ਇਹਨੂੰ ਆਲੂ ਬੁਖਾਰਾ ਲਾਉਂਗਾ, ਭਜਾਊਂਗਾ ਬਈ ਉਹਨੂੰ। ਕਬੂਤਰ ਵੀ ਵੇਖਣਾ ਪੈਂਦਾ ਕਈ ਵਾਰ, ਕਈ ਵਾਰ।
ਲੱਗਦਾ ਕਿੰਨੇ ਕੁ ਟੈਂਪਰੇਚਰ ਤੇ ਹੈ ਵੀ ਇਦੋਂ ਥੱਲੇ ਲਾਵੇ ਨਾ ਬੰਦਾ, ਕਹਿਣ ਤੋਂ ਭਾਵ ਜਿਹਨੂੰ ਸਮਝ ਵਾਲਾ।
ਬਾਈ ਬਾਈ ਯਾਰ, 41 ਤੋਂ ਥੱਲੇ ਲਾਉਣ ਦਾ ਤਾਂ ਕੋਈ ਫਾਇਦਾ ਹੀ ਨਹੀਂ। ਮੈਂ ਤੁਹਾਨੂੰ ਸਿੱਧੀ ਗੱਲ ਦੱਸੀ, 41 ਥੱਲੇ ਲਾਉਂਗੇ ਤੁਸੀਂ ਜ਼ਿਆਦਾ ਕਬੂਤਰ ਭਜਾਓਗੇ।
ਤੁਸੀਂ 42 ਰੱਖ ਲਓ।
42 ਤੱਕ ਤਾਂ ਲਾਉਣਾ ਪਊ ਬਾਈ।
ਆਪਾਂ
42 ਦਾ 5:30 6 ਵਜੇ ਨੂੰ ਬਸ ਬਾਹਲਾ ਹੈ, ਤੁਸੀਂ ਆਲੂ ਬੁਖਾਰਾ ਲਾਉਂਗੇ, ਤੁਹਾਡਾ ਕਬੂਤਰ ਭੱਜੂ ਭੱਜੂ ਜੇ ਤੇਜ਼ ਲੱਗ ਗਿਆ ਤਾਂ। ਇਹ ਵੀ ਲਾਉਣ ਦਾ ਦੱਸਿਆ ਬਾਈ ਕਿ ਲਾਉਣ ਦਾ ਤਰੀਕਾ ਹੀ ਬਸ ਉੱਥੇ ਜੇ ਗੇਮ ਘੁੰਮਦੀ ਹੈ ਇੱਕ, ਕਿਵੇਂ ਲੱਗਦਾ, ਬਸ ਫਰਕ ਉੱਥੇ ਹੀ ਹੈ ਇਕੱਲਾ।
ਟਾਈਮ ਨਾ
ਆਲੂ। ਹਾਂ, ਨਹੀਂ, ਟਾਈਮ ਦੀ ਕੋਈ ਚੱਕਰ, ਟਾਈਮ ਤੁਹਾਨੂੰ ਦੱਸਤਾ ਬਈ, ਟਾਈਮ ਤਾਂ ਮੈਂ ਤੁਹਾਨੂੰ ਕਲੀਅਰ ਹੀ ਕਰਤਾ। ਬਈ ਬਦਾਮ ਖਿੱਚਾਂ ਬਾਅਦ ਗਰਮੀ ਚ ਲਾ ਲਓਗੇ ਤਾਂ ਤੁਹਾਡਾ ਗਰਮੀ ਚੰਗਾ ਹੈ। ਜੇ ਬਦਾਮ ਖਿੱਚਾਂ ਬਾਅਦ ਠੰਡ ਥੋੜੇ ਮੱਠੇ ਦਿਨ ਚਲਾਉਂਗੇ, ਤੁਹਾਡਾ ਕਬੂਤਰ ਹੱਥ ਨੇ ਜ਼ਿਆਦਾ ਭੱਜੂਗਾ, ਵਿੱਚ ਰੰਗਾਂ ਫੜ ਕੇ ਐ ਦੂਜੇ ਪਿੰਡ ਵੱਜਦਾ, ਉਹ ਸਿਸਟਮ ਹੋ ਜਾਂਦਾ ਬਈ ਇਹਦਾ। ਫਰਕ ਸਾਲਾ ਆਹੀ ਹੈ, ਕੋਈ ਬਾਹਲਾ ਫਰਕ ਨਹੀਂ ਕਬੂਤਰ ਬਾਈ ਦਾ ਆਲੂ ਖਿੱਚ ਦਾ। ਉਹ ਲਿਆ ਬਸ ਨਿੱਕੀ ਨਿੱਕੀ ਗੱਲ ਹੈ, ਨਿੱਕੀਆਂ ਨਿੱਕੀਆਂ ਹੀ, ਬਸ ਲੋਕ ਉੱਥੇ ਜੇ ਘੁੰਮੇ ਫਿਰਦੇ ਆ।
ਪੁਣ ਕੇ ਕਾਹਦੇ ਚ ਦੇ ਸਕਦੇ ਆ? ਕਿਉਂਕਿ ਇਹ
ਹੁਣ ਤਾਂ ਬਈ ਕੱਪੜੇ ਨਹੀਂ ਪੁਣਿਆ ਜਾਂਦਾ।